ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt channel ਤੇ ਤੁਹਾਡਾ ਸਵਾਗਤ ਆ ਜੀ। ਤੇ ਇੱਕ ਹੋਰ ਸਾਡਾ ਨਵਾਂ ਵਲੌਗ। ਵਲੌਗ ਰੁਕ ਰੁਕ ਕੇ ਤਾਂ ਬਣਾਉਂਦੇ ਆ, ਬਹੁਤ ਬਿਜ਼ੀ ਆ ਤੇ ਇਸ ਕਰਕੇ ਬਸ ਇੱਕ ਦੋ ਦਿਨ ਦੀ ਗੱਲ ਆ, ਫਿਰ ਆਪਾਂ ਕੰਟੀਨਿਊ ਵਲੌਗ ਜਿਹੜੇ ਆਪਣੇ ਚਾਲੂ ਕਰਾਂਗੇ। ਤੇ ਬਾਕੀ ਸਵੇਰੇ ਸਵੇਰੇ ਜਾ ਆਏ ਸੀ ਜੀ ਅਸੀਂ ਆਪਣੇ ਗੰਗਾ ਮੰਗੋ ਵੱਲ, ਤੇ ਸਾਫ਼ ਸਫਾਈ ਕਰਕੇ ਤੇ ਆਪਾਂ ਧਾਰ ਕੱਢ ਕੇ ਪੱਠੇ ਪਾ ਕੇ ਤੇ ਆ ਗਏ ਸੀਗੇ। ਸਵੇਰ ਨੂੰ ਤਾਂ ਕੰਮ ਇੰਨਾ ਨਹੀਂ ਹੁੰਦਾ ਜਦੋਂ ਸਵੇਰੇ ਸਵੇਰੇ ਜਾਈਦਾ ਪਸ਼ੂਆਂ ਦਾ ਕੀਰਤ, ਇੰਨਾ ਕੰਮ ਨਹੀਂ ਹੁੰਦਾ। ਜਸਟ ਗੋਹਾ ਸਾਈਡ 'ਤੇ ਕਰਕੇ, ਪੱਠੇ ਪਾ ਕੇ, ਖਲ ਪਾ ਕੇ ਤੇ ਬਸ ਚੋ ਕੇ ਤੇ ਆ ਜਾਈਦਾ। ਹੁਣ ਮਨਵੀਰ ਗਿਆ ਜੀ, ਸਾਰੀ ਸਾਫ਼ ਸਫਾਈ ਕਰਕੇ ਆਊਗਾ, ਤੂੜੀ ਛਾਣ ਕੇ ਰੱਖ ਕੇ ਆਊਗਾ ਤੇ ਪੱਠੇ ਮਨੀ ਤਾਂ ਬਾਬਾ ਵੱਢ ਦਿੰਦਾ ਹੁੰਦਾ, ਕਿਉਂਕਿ ਅੱਜ ਅਸੀਂ ਜਾਣਾ ਜੀ ਵਾਂਢੇ। ਕਿੱਥੇ ਜਾਣਾ ਵਾਂਢੇ ਮੈਡਮ ਜੀ?
ਦੱਸ ਜੀ।
ਅੱਜ ਅਸੀਂ ਜਾਣਾ ਜੀ ਕੀਰਤ ਦੇ ਨਾਨਕੇ ਤੇ ਮੇਰੇ ਪੇਕੇ। ਅਸੀਂ ਜਾਣਾ ਜੀ ਉੱਥੇ।
ਨਾਨੀ ਹਾਊਸ।
ਨਾਨੀ ਹਾਊਸ। ਕਾਸ਼ ਨਾਨਾ ਵੀ ਹੁੰਦਾ ਹੈ ਨਾ, ਕਾਸ਼ ਸਾਡਾ ਡੈਡੀ ਵੀ ਹੁੰਦਾ। ਤੇ ਇੱਕ ਨਾ ਜਿਹੜੇ ਆਹ ਦਿਨ ਆ ਨਾ, ਇਹਨਾਂ ਵਿੱਚ ਥੋੜ੍ਹਾ ਉਹ ਮਨ ਹੋਰ ਤਰ੍ਹਾਂ ਰਹਿੰਦਾ, ਕਿਉਂਕਿ ਨਾ ਮੇਰੇ ਡੈਡੀ ਦੀ ਡੈਥ ਆਹ ਦਿਨਾਂ ਵਿੱਚ ਹੋਈ ਸੀਗੀ। ਮੈਨੂੰ ਅੱਜ ਵੀ ਚੇਤਾ, ਮੇਰੀ ਮੈਰਿਜ ਨੂੰ ਨਾ 21 ਸਾਲ ਹੋ ਜਾਣੇ ਜਨਵਰੀ ਦੇ ਵਿੱਚ। ਤੇ ਵਿੱਚ ਹੀ ਕਾਲ ਆ ਗਈ ਸੀ ਜੀ। ਤੇ ਮਤਲਬ ਕਿ ਆਹ ਦਿਨਾਂ 'ਚ ਨਾ ਥੋੜ੍ਹਾ ਜਿਹਾ ਉਹ ਹੋ ਜਾਂਦਾ, ਜਿਹਨੂੰ ਕਹਿ ਦਿਓ ਸੈਡਨੈਸ ਜਿਹੇ ਵਾਲੇ ਦਿਨ ਸਾਡੇ ਜ਼ਿੰਦਗੀ ਦੇ, ਜਿਹਨੂੰ ਕਹਿ ਦਿਓ ਕੁਆਰੇ ਹੁੰਦੇ ਪੇਕੇ ਘਰ ਜਿਹੜਾ ਜ਼ਿੰਦਗੀ 'ਚ ਕਹਿੰਦੇ ਹੁੰਦੇ ਸਭ ਤੋਂ ਵੱਡਾ ਉਹ ਮੋੜ ਸੀ ਜ਼ਿੰਦਗੀ 'ਚ। ਇੱਕਦਮ ਵਧੀਆ ਘਰ ਚੱਲਦਾ ਚੱਲਦਾ ਬੰਦਾ ਇੱਕਦਮ ਉੱਧਰ ਹੋ ਜਾਵੇ, ਜਿਹਨੂੰ ਕਹਿ ਦਿਓ ਐਡਜਸਟਮੈਂਟ ਵੱਲ, ਗਰੀਬੀ ਵੱਲ। ਤੇ ਇਸ ਕਰਕੇ ਥੋੜ੍ਹਾ ਜਿਹਾ ਨਾ ਉਹ ਹੋ ਜਾਂਦਾ ਬੰਦੇ ਨੂੰ ਭਈ ਨਾ ਹੀ ਬਣਾਓ ਵਲੋਗ। ਤਾਂ ਹਜੇ ਵੀ ਮੈਨੂੰ ਨਹੀਂ ਪਤਾ, ਮੈਂ ਜਦ ਤੱਕ ਉਹ ਟਾਈਮ ਲੰਘਦਾ ਨਹੀਂ, ਕੰਟੀਨਿਊ ਅਸੀਂ ਕਰਾਂਗੇ ਕਿ ਨਹੀਂ ਕਰਾਂਗੇ। ਕਿਉਂਕਿ ਨਾ 8 ਦਸੰਬਰ ਦਾ ਦਿਨ ਇੱਦਾਂ ਦਾ ਸੀ, ਅੱਜ 3 ਦਸੰਬਰ ਹੋ ਗਏ। 8 ਦਸੰਬਰ ਵਾਲੇ ਦਿਨ ਨਾ ਮੇਰੇ ਡੈਡੀ ਦੀ ਡੈਥ ਹੋਈ ਸੀਗੀ, ਮੇਰੀ ਮੈਰਿਜ ਤੋਂ 1 ਸਾਲ ਪਹਿਲਾਂ। ਮੇਰਾ ਸਭ ਤੋਂ ਜ਼ਿਆਦਾ ਤੇ ਇਹ ਹੁੰਦਾ ਸੀ ਮੇਰੇ ਡੈਡੀ ਨਾਲ, ਤੇ ਇਸ ਕਰਕੇ ਨਹੀਂ ਜੀਅ ਕਰਦਾ ਹੁੰਦਾ ਆਹ ਦਿਨਾਂ 'ਚ ਵੀ ਵਲੋਗ ਬਣਾਈਏ। ਆਹ ਕੀਰਤ ਆ, ਕੀਰਤ ਜਦੋਂ ਆਪਣੇ ਨਾਨੇ ਦੀ ਉੱਥੇ ਫੋਟੋ ਦੇਖੂਗੀ, ਰੋ ਪੈਂਦੀ ਹੁੰਦੀ ਸੀ ਨਾ। ਇਹ ਵੀ ਰੋ ਪੈਂਦੀ ਹੁੰਦੀ ਸੀ, ਇਹਨੇ ਵੀ ਕਹਿਣਾ, ਕਾਸ਼ ਮੇਰਾ ਨਾਨਾ ਹੁੰਦਾ। ਮਨੀ ਵੀ ਇੱਦਾਂ ਹੀ ਕਹਿੰਦਾ ਹੁੰਦਾ। ਤੇ 8 ਦਸੰਬਰ ਵਾਲੇ ਦਿਨ ਮੇਰੇ ਡੈਡੀ ਦੀ ਡੈਥ ਹੋ ਗਈ ਸੀਗੀ ਜੀ। ਉਸ ਟਾਈਮ ਮੈਂ ਹਾਂ, 10th ਸੀ ਮੈਂ, 10th class ਮੇਰੀ ਚੱਲਣ ਡਈ ਸੀ, ਹਾਂਜੀ, 10th ਸੀ। 8 ਦਸੰਬਰ ਨੂੰ ਡੈਥ ਹੋਈ ਸੀ ਤੇ ਬਾਅਦ 'ਚ ਮੇਰੇ ਮਾਰਚ 'ਚ ਫਾਈਨਲ ਪੇਪਰ ਹੋਣੇ ਸੀ। ਬੜੇ ਮਨੀ ਕੀਰਤ ਔਖੇ ਪੇਪਰ ਦਿੱਤੇ ਸੀ ਮੈਂ। ਮੇਰੇ ਡੈਡੀ, ਮੇਰਾ ਬਹੁਤ ਵਧੀਆ ਬੌਂਡ ਸੀ ਆਪਣੇ ਡੈਡੀ ਨਾਲ। ਮਤਲਬ ਕਿ ਜੇ ਮੈਂ ਗੱਲਾਂ ਦੱਸਾਂ ਨਾ, ਤੇ ਮੈਂ ਕਦੀ ਆਪਣਾ ਨਿਕਨੇਮ ਨਹੀਂ ਦੱਸਿਆ ਇਹਦੇ ਤੇ, ਯੂਟਿਊਬ ਤੇ। ਕੀਰਤ, ਮੈਂ ਕਦੀ ਆਪਣਾ ਨਿਕਨੇਮ ਨਹੀਂ ਦੱਸਿਆ। ਮੈਂ ਤੁਹਾਨੂੰ ਦੱਸਦੀ ਅੱਜ ਮੇਰਾ ਨਿਕਨੇਮ ਕੀ ਸੀਗਾ। ਮੇਰਾ ਨਾ ਪੇਕਿਆਂ ਦਾ ਛੋਟਾ ਨਾਂ ਹੈਗਾ ਜੱਜੀ। ਅਜੀਬ ਨਾਮ ਆ, ਅਜੀਬ ਨਾਮ ਆ, ਬਟ ਮੇਰੇ ਡੈਡੀ ਨੇ ਰੱਖਿਆ ਹੋਇਆ ਸੀ ਮੇਰਾ ਨਾਮ। ਮੈਨੂੰ ਹਜੇ ਵੀ ਕਈ, ਮੈਨੂੰ ਉੱਥੇ ਤੇ ਇਹੀ ਨਾਮ ਤੋਂ ਬੁਲਾਉਂਦੇ ਸਾਰੇ ਜਾਣੇ। ਮਤਲਬ ਕਿ ਮੇਰਾ ਪੇਕੇ ਘਰ ਦਾ ਨਾਮ ਜਿਹੜਾ ਹੈਗਾ ਉਹ ਹੈਗਾ ਜੱਜੀ। ਤੇ ਮੇਰੇ ਡੈਡੀ ਮੈਨੂੰ ਪਤਾ ਕੀ ਕਹਿ ਕੇ ਬੁਲਾਉਂਦੇ ਹੁੰਦੇ ਸੀ? ਦੱਸਾਂ? ਤੂੰ ਦੱਸ ਕੀ ਕਹਿੰਦੇ ਹੁੰਦੇ ਸੀ? ਮੇਰੇ ਡੈਡੀ ਨਾ ਮੈਨੂੰ ਪਿਆਰ ਨਾਲ ਜੱਜੂ ਕਹਿੰਦੇ ਹੁੰਦੇ ਸੀਗੇ।
Barbie doll.
ਜਦੋਂ ਮੈਂ ਨਾ ਸਕੂਲੋਂ ਆਉਣਾ ਨਾ, ਮੇਰੇ ਡੈਡੀ ਨੇ ਮੈਨੂੰ ਕਹਿਣਾ, "ਜੱਜੂ, ਮੇਰਾ ਸਾਫਾ ਫੜਾਈਂ।" ਜੱਜੂ ਕਹਿੰਦੇ ਹੁੰਦੇ ਸੀ ਡੈਡੀ ਮੈਨੂੰ, ਜਾਂ ਮੈਨੂੰ ਕਹਿਣਾ ਜੱਜ, ਜੱਜ ਕਹਿਣਾ ਜਾਂ ਮੈਨੂੰ ਜੱਜੂ ਕਹਿਣਾ ਡੈਡੀ ਮੇਰੇ ਨੇ। ਤਾਂ ਮੈਨੂੰ ਬਹੁਤ ਵਧੀਆ ਲੱਗਦਾ ਹੁੰਦਾ ਸੀ ਜਦੋਂ ਡੈਡੀ ਮੇਰੇ ਨੇ ਮੈਨੂੰ ਜੱਜੂ ਕਹਿ ਕੇ ਬੁਲਾਉਣਾ। ਤੇ ਜੱਜ ਕਹਿੰਦੇ ਹੁੰਦੇ ਸੀ ਜ਼ਿਆਦਾ, ਡੈਡੀ ਮੇਰੇ ਨੇ ਕਹਿਣਾ ਮੈਂ ਜੱਜ। ਬਸ ਡੈਡੀ ਦੀ ਡੈਥ ਤੋਂ ਇੱਕ ਸਾਲ ਬਾਅਦ ਵਿੱਚ ਮੇਰੀ ਮੈਰਿਜ ਹੋ ਗਈ ਸੀ। ਘਰ ਦੇ ਸਰਕਮਟਾਂਸਿਸ ਬਹੁਤ ਖਰਾਬ ਹੋ ਗਏ ਸੀ, ਕੰਡੀਸ਼ਨ ਬਹੁਤ ਖਰਾਬ ਹੋ ਗਈ ਸੀ ਘਰ ਦੀ। ਸਾਡਾ ਫਾਈਨੈਂਸ ਦਾ ਕੰਮ ਹੁੰਦਾ ਸੀ ਤੇ ਸਾਡਾ ਪੈਸਾ ਜਿੰਨਾ ਵੀ ਸੀਗਾ ਲੋਕਾਂ ਨੇ ਮਾਰ ਲਿਆ। ਡੈਡੀ ਦੀ ਡੈਥ ਤੋਂ ਬਾਅਦ 'ਚ ਕਿਸੇ ਵੀ ਨੇ ਵੀ ਸਾਡਾ ਪੈਸਾ ਜਿਹੜਾ ਉਹ ਨਹੀਂ ਦਿੱਤਾ। ਕਿਸੇ ਕੋਲ 50,000 ਲੈਣਾ ਸੀ, ਕਿਸੇ ਕੋਲ ਲੱਖ ਲੈਣਾ ਸੀ। ਤੇ ਲੋਕਾਂ ਨੇ ਨਾ ਡੈਡੀ ਦੀ ਡੈਥ ਹੋਣ ਦਾ ਇੰਨਾ ਫਾਇਦਾ, ਚੰਗੇ ਚੰਗੇ ਲੋਕਾਂ ਨੇ, ਚੰਗੇ ਚੰਗੇ ਘਰਾਂ ਦੇ ਲੋਕ ਜਿਹਨੂੰ ਕਹਿ ਦਿਓ, ਇੱਥੋਂ ਤੱਕ ਕਿ ਈਵਨ ਕਿ ਆਪਾਂ ਕਹਿ ਦਈਏ ਨਾ ਅੰਮ੍ਰਿਤਧਾਰੀ ਇਨਸਾਨ ਕਦੀ ਝੂਠ ਨਹੀਂ ਬੋਲਦਾ, ਇੱਦਾਂ ਦੇ ਲੋਕ ਵੀ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਹੋਇਆ, ਉਹ ਵੀ ਸਾਡਾ ਪੈਸਾ ਮਾਰ ਗਏ, ਸਾਨੂੰ ਪੈਸਾ ਨਹੀਂ ਦਿੱਤਾ। ਪੰਜ ਬੱਚੇ ਅਸੀਂ, ਡੈਡੀ ਸਾਡੇ ਮੁੱਕ ਗਏ। ਤੀਜੇ ਨੰਬਰ 'ਤੇ ਮੈਂ ਸੀ ਤੇ ਉਹ ਤੋਂ ਛੋਟਾ ਮੇਰੀ ਸਿਸਟਰ, ਮਤਲਬ ਕੀਰਤ ਦੀ ਮੰਮੀ, ਤੇ ਉਸ ਤੋਂ ਛੋਟਾ ਮੇਰਾ ਬ੍ਰਦਰ। ਤੇ ਲੋਕਾਂ ਨੇ ਸਾਡਾ ਪੈਸਾ ਨਹੀਂ ਦਿੱਤਾ। ਬਹੁਤ ਹਾਲਾਤ ਸਾਡੇ ਖਰਾਬ ਹੋ ਗਏ। ਇੱਕ ਇਮੋਸ਼ਨਲੀ ਤੇ ਹਰ ਕੋਈ ਤੁਹਾਨੂੰ ਸਪੋਰਟ ਕਰ ਜੂਗਾ, ਪਰ ਫਾਈਨੈਂਸ਼ਲੀ ਤੁਹਾਨੂੰ ਕੋਈ ਸਪੋਰਟ ਨਹੀਂ ਕਰਦਾ ਤੇ ਸਾਨੂੰ ਕਿਸੇ ਨੇ ਸਪੋਰਟ ਫਾਈਨੈਂਸ਼ਲੀ ਕੀਤਾ ਵੀ ਨਹੀਂ। ਬਹੁਤ ਮਾੜੇ ਹਾਲਾਤ ਦੇਖੇ ਉਦੋਂ ਅਸੀਂ, ਬਹੁਤ ਜ਼ਿਆਦੇ। ਫਿਰ ਇਸ ਕਰਕੇ ਜਿੱਦਾਂ ਜਿੱਦਾਂ ਸੂਤ ਲੱਗਦਾ ਗਿਆ, ਜਿਹਦਾ ਜਿਹਦਾ ਰਿਸ਼ਤਾ ਆਉਂਦਾ ਰਿਹਾ ਤੇ ਮੇਰੀ ਮੰਮੀ ਨੇ ਮੈਰਿਜ ਕਰ ਦਿੱਤੀ। ਕਿਸੇ ਦੀ ਪੜ੍ਹਾਈ ਲਿਖਾਈ ਬਾਰੇ ਕੁਛ ਨਹੀਂ ਸੋਚਿਆ ਮੇਰੀ ਮੰਮੀ ਨੇ। ਤੇ ਚਲੋ ਮੈਂ ਲੱਕੀ ਹਾਂ, ਮੈਨੂੰ ਬਹੁਤ ਹੀ ਬੈਸਟ ਹਸਬੈਂਡ ਮਿਲੇ, ਬੈਸਟ ਕੀ ਦਾ ਬੈਸਟ ਹਸਬੈਂਡ ਮਿਲੇ। ਮੈਂ ਆਪਣੇ ਮੋਟੂ ਸੇਠ ਨਾਲ ਬਹੁਤ ਖੁਸ਼ ਹਾਂ।
ਬੈਸਟ ਦੀ ਬੈਸਟ, ਬੈਸਟ।
ਹਾਂ, ਕੀਰਤ ਨੂੰ ਵੀ ਪਤਾ ਇਹਦਾ ਮਾਸੜ ਕਿੰਨਾ ਨਾਈਸ ਬੰਦਾ। ਤੇ ਸੋ ਮੇਰੀ ਮੈਰਿਜ ਹੋ ਗਈ ਛੋਟੀ ਏਜ 'ਚ, ਪਰ ਮੈਨੂੰ ਉਹਦਾ ਕੋਈ ਪਛਤਾਵਾ ਨਹੀਂ। ਹਾਂ, ਇਹ ਪਛਤਾਵਾ ਵੀ ਮੈਂ ਆਪਣੀ ਸਟੱਡੀ ਕੰਟੀਨਿਊ ਨਹੀਂ ਕਰ ਸਕੀ। ਸ਼ਾਇਦ ਮੇਰੇ ਡੈਡੀ ਜੀਂਦੇ ਰਹਿੰਦੇ ਤਾਂ ਜਿੰਨਾ ਉਹਨਾਂ ਨੂੰ ਮੈਨੂੰ ਪੜ੍ਹਾਉਣ ਦਾ ਸ਼ੌਂਕ ਸੀ ਤੇ ਜਿੰਨੀ ਮੈਂ ਬ੍ਰਿਲੀਅੰਟ ਸੀਗੀ ਪੜ੍ਹਾਈ ਲਿਖਾਈ 'ਚ, ਤੇ ਮੇਰੇ ਡੈਡੀ ਨੇ ਮੈਨੂੰ ਸਟੱਡੀ ਜ਼ਰੂਰ ਕਰਾਉਣੀ ਸੀ, ਜ਼ਰੂਰ ਪੜ੍ਹਾਉਣਾ ਸੀ ਮੈਨੂੰ। ਬਟ ਕਹਿੰਦੇ ਹੁੰਦੇ ਨਾ, ਸਾਰੇ ਸੁਪਨੇ ਜਾਂ ਉਹ ਸਾਰੀਆਂ ਖੁਆਇਸ਼ਾਂ ਪੂਰੀਆਂ ਨਹੀਂ ਹੁੰਦੀਆਂ, ਤੇ ਸੋ ਮੇਰੀਆਂ ਵੀ ਕੁਛ ਨਹੀਂ ਹੋਈਆਂ। ਤੇ ਪਰ ਮੈਨੂੰ ਇੱਕ ਲਾਈਫ ਪਾਰਟਨਰ, ਜੀਵਨ ਸਾਥੀ, ਚਾਹੇ ਮੇਰਾ ਛੋਟੀ ਏਜ 'ਚ ਹੀ ਮੈਰਿਜ ਹੋ ਗਈ, ਬਹੁਤ ਵਧੀਆ ਮਿਲਿਆ।
ਬਸ ਜੀ ਇਹੀ ਕਾਰਨ ਆ, ਡਾਵਾਂ ਡੋਲ ਜੇ ਹੋ ਜਾਈਦਾ। ਤੇ ਪਤਾ ਨਹੀਂ ਕਿਸੇ ਨੂੰ ਚੇਤਾ ਵੀ ਹੋਣਾ ਜਾਂ ਨਹੀਂ ਹੋਣਾ ਸਾਡੇ ਆਪਣਿਆਂ 'ਚੋਂ, ਪਰ ਜਦੋਂ 8 ਦਸੰਬਰ ਆਉਂਦੀ ਆ ਤੇ ਮੈਨੂੰ ਉਹ ਟਾਈਮ ਯਾਦ ਆ ਹੀ ਜਾਂਦਾ, ਪਹਿਲਾਂ ਹੀ ਯਾਦ ਆ ਜਾਂਦਾ, ਕਿਉਂਕਿ ਉਹ ਸਾਰਾ ਜੋ ਉਸ ਟਾਈਮ ਰਾਤ ਨੂੰ ਕੀਰਤ ਹੋਇਆ ਨਾ ਡੈਡੀ ਨਾਲ, ਡੈਡੀ ਬਿਮਾਰ ਹੋਏ, ਡਾਕਟਰ ਨੂੰ ਸੱਦਿਆ, ਉਹ ਸਾਰਾ ਕੁਝ ਮੈਂ ਕੀਤਾ। ਆਈ ਆਈ ਪਿੰਕੀ। ਚਲੋ ਜੀ, ਫੇਰ ਤੁਹਾਨੂੰ ਕਿਤੇ ਦੱਸਾਂਗੇ ਇਹ ਵਾਲੀ ਸਟੋਰੀ। ਓਕੇ ਜੀ, ਸਫਾਈ ਕਰ ਲਈਏ।
ਹੈ ਪੱਗੂ।
ਮੈਂ ਕਿਹਾ ਮੈਂ ਸਾਰਾ ਸਮਾਨ ਚੱਕਦਾ। ਇੱਕ ਟੋਪੀ ਲੈਣੀ ਮੈਨੂੰ ਬਿਲਕੁਲ ਪਸੰਦ ਨਹੀਂ। ਮੈਨੂੰ ਨਹੀਂ ਪਸੰਦ ਟੋਪੀ ਲੈਣੀ।
ਮੈਂ ਵੀ ਨਹੀਂ ਲੈਂਦੀ ਟੋਪੀ, ਮੈਂ ਤਾਂ ਚਲੋ ਜੈਕਟ ਵੀ ਨਹੀਂ ਪਾਉਂਦੀ ਹੁਣ।
ਮਜਬੂਰੀ 'ਚ ਲੈਣੀ ਪੈਂਦੀ ਮੈਨੂੰ ਟੋਪੀ, ਬਟ ਮੈਨੂੰ ਬਿਲਕੁਲ ਪਸੰਦ ਨਹੀਂ ਟੋਪੀ ਲੈਣੀ। ਬਸ ਕੁਛ ਰਹਿੰਦਾ ਤਾਂ ਨਹੀਂ?
ਨਹੀਂ ਮਾਸੀ।
ਤੇ ਚਲੋ ਜੀ, ਇਹ ਹੋ ਗਿਆ ਜੀ ਆਪਾਂ ਰੈਡੀ। ਇਹ ਮੇਰਾ ਪਰਪਲ ਸੂਟ, ਦੱਸਿਓ ਸਹੀ ਹੁੰਦੀ ਵੀਡੀਓ?
ਹਾਂਜੀ।
ਤੇ ਇਹ ਵਾਲਾ ਜੀ ਫੁੱਲ ਪਰਪਲ ਸੂਟ ਮੈਂ ਸਟਿਚ ਕਰਾਇਆ ਸੀ ਤੇ ਪੇਕੇ ਘਰ ਪਾ ਕੇ ਜਾਂਦੇ ਆ। ਮੈਂ ਪੇਕਿਆਂ ਦੇ ਕਦੀ ਉਹ ਗੋਲਡ ਪਾਏ ਬਿਨਾਂ ਨਹੀਂ ਗਈ, ਕਿਉਂਕਿ ਹਰ ਇੱਕ ਨੂੰ ਹੁੰਦਾ ਨਾ ਬਈ ਘਰ ਵਾਲੇ ਦੀ ਟੋਰ ਬਣਾਉਣੀ। ਤੇ ਚਲੋ ਮੇਰਾ ਟੱਚ ਵੁੱਡ, ਮੇਰੇ ਮੋਟੂ ਇੱਦਾਂ ਦਾ ਬਹੁਤ ਧਿਆਨ ਦਿੰਦੇ, ਬਟ ਜਦੋਂ ਵੀ ਮੈਂ ਮਨਵੀਰ ਦੇ ਨਾਲ ਡਰਾਈਵ ਕਰਾਂ, ਮਨਵੀਰ ਦੇ ਨਾਲ ਜਾਵਾਂ ਘਰੋਂ, ਉਸ ਟਾਈਮ ਮੈਂ ਗੋਲਡ ਬਿਲਕੁਲ ਵੀ ਨਹੀਂ ਪਾਉਂਦੀ ਹੁੰਦੀ, ਕਿਉਂਕਿ ਅੱਜ ਕੱਲ੍ਹ ਦਾ ਮਾਹੌਲ ਬਿਲਕੁਲ ਵੀ ਚੰਗਾ ਨਹੀਂ, ਤੇ ਸੋ ਗੋਲਡ ਪਾ ਕੇ ਬਾਹਰ ਨਹੀਂ ਜਾਣਾ ਚਾਹੀਦਾ। ਇਸ ਕਰਕੇ ਮੈਂ ਬਿਲਕੁਲ ਸਿੰਪਲ ਚੱਲੀ ਆ ਤੇ ਕੁਝ ਵੀ ਆਪਾਂ ਇਦਾਂ ਦਾ ਵੀਅਰ ਨਹੀਂ ਕੀਤਾ। ਤੇ ਹਜੇ ਮੈਂ ਨੇਲ ਪੇਂਟ ਨਹੀਂ ਲਾਇਆ, ਹਨਾ?
ਮੇਰੇ ਨੇਲ ਪੇਂਟ ਹੈਗੀ ਆ। ਹਾਂਜੀ, ਹਾਂਜੀ।
ਇੱਕ ਟਾਵਲ ਲੈਣਾ ਇੱਥੇ, ਮੈਂ ਟਾਵਲ ਕੱਢਿਆ ਸੀ ਛੋਟਾ ਜਿਹਾ।
ਹੈਗਾ।
ਗੱਡੀ ਦੇ ਵਿੱਚ ਟਾਵਲ ਵਿਛਾ ਕੇ, ਨੇਲ ਪੇਂਟ ਰੱਖ ਕੇ, ਜਿੱਥੇ ਰੁਕੂ ਗੱਡੀ ਉੱਥੇ ਹੀ ਆਪਾਂ ਨੇਲ ਪੇਂਟ ਲਾ ਲੈਣਾ। ਤੇ ਵੀਡੀਓ ਬਣਾਵਾਂਗੇ ਅਸੀਂ ਕਿੱਦਾਂ ਲਾਇਆ ਨੇਲ ਪੇਂਟ, ਹਨਾ? ਤੇ ਕੋਟੀ ਲੈ ਲਈਏ।
ਤੇ ਉਹ ਪਾਣੀ ਬੋਟਲ, ਪਾਣੀ ਬੋਟਲ।
ਪਾਣੀ ਦੀ ਬੋਤਲ ਲੈ ਲਈਏ। ਮੈਡੀਸਿਨ ਮੇਰੀ ਹੁਣ ਮੈਂ ਆ ਕੇ ਖਾਊਂਗੀ, IBS ਦੀ। ਤੇ
ਬਹੁਤ ਸੁੰਦਰ ਲੱਗ ਰਹੇ ਹੋ। ਚਲੋ, ਬੋਟਲ, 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 ਪਾਣੀ ਦੀ ਬੋਟਲ।
ਇੰਨਾ ਸਮਾਨ ਚੱਕ ਕੇ ਤੇ ਚਲੋ ਦਾਦੀ ਨੂੰ ਕਹਿ ਦਈਏ ਕੁੰਡਾ ਲਾ ਲਓ। ਓ ਕੁੰਡਾ ਲਾ ਲਓ ਆ ਕੇ, ਚੱਲੇ ਆਂ ਅਸੀਂ। ਚਲੋ ਜੀ, ਚੱਲੀਏ। ਮੈਂ ਅੱਜ 4-5 ਮਹੀਨੇ ਬਾਅਦ ਚ ਮੈਂ ਪੇਕਿਆਂ ਦੇ ਚੱਲੀ ਆ। ਕੀਰਤ ਬਾਬਾ ਜੀ, ਨਹੀਂ ਨਹੀਂ, ਸੌਰੀ ਸੌਰੀ, ਖੋਲਦੇ ਹੁਣ। ਖੁੱਲ ਗਿਆ ਤੇ ਆਪਦੇ ਤੇ ਨਾ ਪਵਾ ਲਈ।
ਸਸਤਾ ਪ੍ਰੋਡਕਟ।
ਸਸਤਾ ਪ੍ਰੋਡਕਟ ਨਹੀਂਗਾ, ਜੂਡੀਓ ਤੋਂ ਲਈ ਆ।
ਜੂਡੀਓ ਸਭ ਤੋਂ ਸਸਤਾ ਪ੍ਰੋਡਕਟ ਆ।
ਜੂਡੀਓ ਤੋਂ ਲਈ, ਪਰ ਨੇਲ ਪੇਂਟ ਹੈ ਬਹੁਤ ਸੋਹਣਾ ਸੀਗਾ। ਜੇ ਮੈਂ ਨੇਲਸ ਆ ਘਰ ਆਪਦੇ ਨੇਲਸ ਆ ਕਹਿਣ ਲੱਗੀ ਸੀ, ਘਰ ਦੇ ਨੇਲਸ ਆ।
ਮਤਲਬ ਕਿ ਆਪਦੇ ਨੇਲਸ ਆ ਮੇਰੇ, ਰੀਅਲ ਨੇਲਸ ਆ, ਫੇਕ ਨੇਲਸ ਨਹੀਂ ਗੇ। ਕੱਟਣੇ ਆ ਮੰਗੋ ਕਰਕੇ, ਹਜੇ ਮੰਗੋ ਦੁੱਧ ਘੱਟ ਗਈ ਆ ਨਾ, ਹੁਣ ਘੱਟ ਦਿੰਦੀ ਕਰਕੇ ਉਹਨੂੰ ਪ੍ਰੋਬਲਮ ਨਹੀਂ ਹੁੰਦੀ ਨੇਲਸ ਨਾਲ ਇੰਨੀ, ਨਹੀਂ ਤੇ ਉਹ ਲੱਤ ਚੱਕ ਕੇ ਗਾਂਹ ਜਾਂਦੀ ਹੁੰਦੀ। ਸਿੰਗਲ ਕੋਟ ਹੀ ਲਾਉਣਾ ਆਪਾਂ, ਕਿਉਂਕਿ ਨਾ ਸੁੱਕਣਾ ਨਹੀਂ, ਹਨਾ।
ਇਹ ਹਿੰਡਾ ਵਾਲਿਆਂ ਦੀ ਕਾਹਤੋਂ ਇੰਨਾ ਹੁੰਦਾ ਹੈ? ਉਧਰ ਵੀ ਹਿੰਡਾ ਵਾਲਾ ਹੀ ਮੂਹਰੇ ਖੜਾ ਹੈ, ਇੱਧਰ ਵੀ ਆਹੀ ਖੜਾ।
ਇਹ ਚੱਲੀ ਜਾਂਦਾ ਜ਼ਿਆਦਾ।
ਤੂੰ ਕਿਹੜੀ ਲੈਣੀ ਗੱਡੀ?
ਕਰੇਟਾ।
ਕੀ?
ਸਾਰੀ ਉਮਰ ਦੇ ਨਾ ਗੱਡੀਆਂ ਹੀ ਨਹੀਂ ਸੂਤ ਹੁੰਦੀਆਂ। ਇੱਕ ਲਓ ਜੀ, ਨਹੀਂ ਆਹ ਵੱਡੀ ਗੱਡੀ ਲੈਣੀ, ਵੱਡੀ ਲੈ ਲਈ ਜੀ, ਨਹੀਂ ਹੁਣ ਵਧੀਆ, ਹੋਰ ਵਧੀਆ ਉਹਦੀ ਲੈਣੀ ਆ।
ਦੇ ਦੇ 10 ਕਰੋੜ।
ਕਿਉਂ, ਤੂੰ ਕਿਹੜੀ ਲੈਣੀ ਆ? ਹੈਂ?
ਟ੍ਰੇਨ ਹੀ ਲੈ ਲਵੇ ਸਭ ਤੋਂ ਵੱਡੀ। ਇਹ ਤੋਂ ਵੱਡੀ ਗੱਡੀ ਕਿਹਦੇ ਕੋਲ ਹੋਣੀ ਆ?
ਫੈਂਟਮ ਲੈਣੀ ਇਹਨੇ, ਫੈਂਟਮ।
ਤੇਰੀ ਮਾਂ ਦਾ।
ਮਨੀ, ਵਲੌਗ ਆ, ਤੂੰ ਗਾਲਾਂ ਦੇਖੋ, ਮੁੰਡਾ ਗੰਦੀਆਂ ਗਾਲਾਂ ਕੱਢਦਾ। ਸੰਸਕਾਰੀ ਬੁਆਏ, ਕੱਢੀਂ ਗੰਦੀਆਂ ਗਾਲਾਂ। Abusing the pupils. Abusing ਜਾਂ ਅਬਿਊਜ਼ਡ, ਅਬਲੀਆਂ ਦੇ ਰਹਾ।
ਜਿਹੜੀ
ਹਾਏ ਆ ਤੇ ਮਨੀ, ਪਲੀਜ਼ ਮੈਨੂੰ ਹਨਾ ਦੱਸ ਕੇ ਚਲਾਈਂ।
ਬਸ ਚੱਲ ਪਈ।
ਇੱਕ ਹੱਥ ਤੇ ਲੱਗ ਗਈ ਆ ਮੇਰੇ, ਨੌ ਬਾਲ ਚ ਲੱਗ ਚੱਲੀ, ਬਸ ਪਲੀਜ਼। ਲਿਹਾਜ਼ ਕਰ ਲਈਂ ਮਾਂ ਦਾ। ਹੁਣ ਨਾ ਮੇਰਾ ਬਸ ਇੱਕ ਰਹਿ ਗਿਆ ਬਸ ਹੱਥ।
ਕਿੱਦਾਂ ਖਾਲੀ ਜਿਹੀ ਟ੍ਰੇਨ ਆ।
ਆਪੇ ਕਿਤੇ ਲਾ ਲੂੰ। ਲੱਗ ਗਈ ਕੀਰਤ, ਦੇਖ ਸੋਹਣੀ ਲੱਗਦੀ ਆ। ਬਸ ਇੱਕ ਹੱਥ ਤੇ ਬਾਅਦ ਚ ਲਾਉਣੇ ਆ। ਰਿੰਗਸ ਤੋਂ ਬਿਨਾਂ ਉਹ ਕਿੰਨੇ ਭੈੜੇ ਲੱਗਦੇ ਹੱਥ। ਜਦੋਂ ਫਾਟਕ ਚੱਕਿਆ ਗਿਆ ਦੱਸ ਦਿਓ ਮੈਨੂੰ, ਪਤਾ ਉਦੋਂ ਗੱਡੀ ਸਟਾਰਟ ਹੋ ਜਾਣੀ। ਕਲੀਂਡਰ ਸਾਹਿਬ ਦੱਸ ਦਿਓ, ਡਰਾਈਵਰ ਦੇ ਨਾਲ ਜਿਹੜਾ ਰੱਖਿਆ। ਦੋਹਰੀ ਦਿਹਾੜੀ ਦੇਣੀ ਪੈਂਦੀ ਹੁਣ, ਇੱਕ ਡਰਾਈਵਰ ਹੋ ਗਿਆ, ਨਾਲ ਕਲੀਂਡਰ ਵੀ ਹੁੰਦਾ। ਇਹ ਡਰਾਈਵਰ ਬਹੁਤ ਜ਼ਿਆਦਾ ਉਹ ਆ।
ਨਹੀਂ, ਡਰਾਈਵਰ ਦੀ ਮਾਂ ਨੂੰ ਨਹੀਂ ਨਾ ਯਕੀਨ ਉੱਤੇ।
ਸਹੀ ਗੱਲ ਆ, ਮੈਨੂੰ ਤੇਰੇ ਤੇ ਯਕੀਨ ਨਹੀਂ ਤੇਰੀ ਡਰਾਈਵਰੀ 'ਚ। ਵਾਓ।
ਤੁਹਾਨੂੰ ਤਾਂ ਡੈਡੀ ਤੇ ਵੀ ਹੈ ਨਹੀਂ।
ਡੈਡੀ ਤੇਰੇ ਤੇ ਮੈਨੂੰ ਯਕੀਨ ਆ ਡਰਾਈਵਰੀ ਤੇ, ਬਟ ਜਦੋਂ ਬਾਹਰੋਂ ਆ ਕੇ ਮਿਸਟਰ ਚਲਾਉਂਦੇ ਆ, ਰੋਂਗ ਸਾਈਡ ਪਹਿਲਾਂ ਲੈ ਜਾਂਦੇ ਗੱਡੀ।
ਮਿਸਟਰ ਕਹਿਣਾ ਸਿਖਾਓ ਬੰਦੇ ਨੂੰ, ਏਦਾਂ ਲੱਗਦਾ ਰਹਿੰਦਾ ਜਿੱਦਾਂ ਬਹੁਤ।
ਲੋ ਜੀ, ਇਹ ਮੈਡਮ ਜੀ ਨੇ ਨਾ ਅੱਜ ਵਾਲ ਆਪਣੇ ਖੁੱਲ੍ਹੇ ਛੱਡੇ ਆ। ਹੁਣ ਉੱਥੇ ਜਾ ਕੇ ਨੰਗਲਾਂ ਜਾ ਕੇ ਇਹਦੀ ਮੈਂ ਪੋਨੀ ਕਰੂੰਗੀ। ਖੁੱਲ੍ਹ ਗਿਆ ਫਾਟਕ।
ਲਾਏ ਕਿਉਂ ਸ਼ੀਸ਼ਾ ਗੱਡੀ ਦਾ?
ਇਹ ਜੀ ਮਨਵੀਰ ਦਾ ਦੋਸਤ ਹੈਗਾ ਅਰਸ਼, ਇੱਧਰ ਮਨਵੀਰ ਡਰਾਈਵਰ, ਅਰਸ਼ ਕਲੀਂਡਰ। ਅਸੀਂ ਦੋਨੇ ਪਿੱਛੇ VIP ਲੋਕ। ਅਸੀਂ ਵੱਡੇ ਵਲੌਗਰ ਬਣ ਗਏ ਨਾ, ਅਸੀਂ ਬਾਡੀਗਾਰਡ ਲੈ ਕੇ ਚੱਲੀਦੇ। ਆ ਗਿਆ ਸ਼ਾਹਕੋਟ। ਨੀਂਦ ਆਉਣ ਲੱਗ ਪਈ ਆ ਨਾ ਕੀਰਤ?
ਗਰਮੀ ਲੱਗਦੀ ਆ।
ਗਰਮੀ ਵੀ, ਸ਼ੁਕਰ ਆ ਮੈਂ ਨੀ ਕੋਟੀ ਪਾਈ। ਨੀਂਦ ਆਉਣ ਲੱਗ ਪਈ। 2 ਘੰਟੇ ਹੋ ਗਏ, 1.5 ਘੰਟਾ ਲੱਗ ਗਿਆ, 1.5 ਘੰਟਾ। ਨੀਂਦ ਆਉਣ ਲੱਗ ਪਈ, ਗਰਮੀ ਲੱਗਣ ਲੱਗ ਪਈ। ਸਾਡਾ ਸਕੂਲ ਛੁੱਟੀ ਹੋ ਗਈ। ਹਰਵਿੰਦਰ ਸਰ ਹੁੰਦੇ ਹਜੇ ਵੀ ਪੜ੍ਹਾਉਣ ਪੁਰਾਣੇ ਟੀਚਰਾਂ ਚੋਂ।
ਆ ਗਿਆ ਆਪਣਾ ਘਰ। ਹਾਂ, ਛਾਵੇਂ ਗੱਡੀ ਖੜੀ ਕਰ ਲਈ ਆ, ਤਪ ਜਾਣੀ।
ਹਾਂ।
ਹੋ ਚਲੋ ਜੀ, ਆ ਗਿਆ ਘਰ, ਉਤਰੀਏ ਕੀਰਤ।
ਕਿੰਨੇ ਟੈਟ ਬੰਨੇ ਹੋ ਸੀਗੇ। ਦੇਖ ਓਏ, ਇਹ ਪੈਰਾਂ ਦੀ ਹਾਲਤ ਦੇਖ।
ਤੁਸੀਂ ਕਿਹਾ ਤੇ ਟਾਇਟ ਬੰਨਣਾ।
ਮਨਵੀਰ ਹੁਣੀ ਘਰੋਂ ਰੁਮਾਲ ਨਹੀਂ ਲੈ ਕੇ ਆਏ।
ਨਾਨੀ ਤੁਰੀ ਫਿਰਦੀ ਨਾ, ਉਹਦੀ ਵਾਰੀ ਆ।
ਦੱਸ ਵੀ ਕਿੰਨੀ ਤਨਖਾਹ ਲਊ? Only 50 euro.
ਪ੍ਰਸ਼ਾਦ ਤੂੰ ਮੈਂ ਹੀ ਦੇਣਾ ਪ੍ਰਸ਼ਾਦ। ਛੋਟੀ ਮੋਟੀ ਨਾਲ ਸਮੋਸਾ ਤਾਂ ਹੈ ਹੀ ਨਹੀਂ।
ਇਹ ਬੱਕਰਾ ਨਾਲੇ ਅੰਦਰ।
ਉਹਨੇ ਮੈਂ ਦੇਖਣਾ। ਇਹ ਦੇਖ ਦੇਖ, ਪੀਂਘ ਝੂਟਦੇ। ਤੁਸੀਂ ਇੱਥੇ ਪੀਂਘ ਝੂਟਣ ਦੇ ਸਾਰੇ, ਉਹ ਚਲੇ ਵੀ ਗਏ ਆ। ਮੈਂ ਵੀ ਲੈਣੇ ਝੂਟੇ।
ਮਾਸੀ ਆ, ਮੈਂ ਤੈਨੂੰ ਦਿੰਦੀ ਤੇਰੀ।
ਇੱਕ ਵਾਰ ਆ ਦੂਜੀ ਪਿਆ, ਉੱਠ ਜਾ।
ਓਏ, ਸੱਟ ਲੱਗ ਜੂ ਗੰਦਿਆ।
चल छोटा बेबी उधर जा के।
ਫੋਟੋ ਖਿੱਚ ਕੇ। ਓਏ, ਮੈਨੂੰ ਇੱਕ ਗੱਲ ਦੱਸ।
ਯਾ, ਯਾ, ਯਾ। ਇਹਦੇ ਪਿੱਛੇ ਦੀ ਵੀਡੀਓ ਬਣਾਉਂਦਾ।
4K ਚ 60 ਫਰੇਮ ਸੈਕਿੰਡ ਚ ਬਣਾਈ ਸੀਗੀ, ਉਹਦੇ ਕਰਕੇ।
ਭਰਾਵਾ, ਡਾਟਾ ਸਾਈਜ਼ ਬਹੁਤ ਵੱਡਾ ਹੋ ਜਾਂਦਾ ਉਹਨਾਂ।
ਡਾਟਾ ਨਾ ਵੱਡਾ ਕਰੀਂ, ਡਾਟਾ ਛੋਟਾ ਹੀ ਹੋਵੇ।
ਉੱਤੇ ਫੇਰ ਮਾਸੀ ਦੀ ਫੋਟੋ ਕਿੱਦਾਂ, ਕਿਹੜੇ ਚ ਖਿੱਚਾਂ? ਸਿੰਪਲ ਕੈਮਰੇ ਚ ਖਿੱਚਦਾ?
ਕਾਲੀ ਆਏਗੀ।
ਨਹੀਂ ਆਉਣੀ, ਇਹ ਚ ਨਹੀਂ ਆਉਂਦੀ ਕਾਲੀ।
ਤੇਰੀ ਭੈਣ ਨੂੰ ਦਿਖਾ ਤਾਂ, ਏਦਾਂ ਹੀ ਲੈ, ਸੈਲਫਾ ਲੈ ਲਾ।
ਆ ਕਾਲੀ ਆ, ਆ ਕਾਲੀ ਆ।
ਓਰੀਜਨਲ ਆ ਨਾ।
ਨਹੀਂ, ਨਹੀਂ, ਇਹ ਬੂਟਾ ਉਹਦਾ ਵਾ, ਕੀ ਕਹਿੰਦੇ ਉਹਨੂੰ?
ਦਵਾਈ ਦਵਾਈ ਦਾ ਆਇਆ, ਮੈਂ ਪੁੱਛਿਆ ਸੀ।
ਓਹੋ, ਆਹੋ, ਇਹ ਦਵਾਈ ਵਾਲਾ ਬੂਟਾ।
ਓ ਯਾਰ, ਉਹ ਚਾੜ੍ਹ ਦਿੰਦੇ ਆ।
ਆ ਦੇ।
ਨਾ ਚਾੜ੍ਹੀਂ, ਨਾ ਚਾੜ੍ਹੀਂ।
ਮਨੀ, ਕਿਹੜਾ ਬੂਟਾ ਹੋਊ ਆ ਐਡਾ ਵੱਡਾ? ਧਤੂਰੇ ਦਾ ਤੇ ਨਹੀਂਗਾ? ਧਤੂਰੇ ਦਾ ਨਹੀਂ ਜੋਤੀ ਇਹ ਬੂਟਾ? ਧਤੂਰੇ ਦਾ ਹੀ ਆ।
ਹਾਂਜੀ, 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 ਹਾਂਜੀ।
ਚਾੜ੍ਹ।
ਕਾਕਾ ਬਿਮਾਰ ਹੋ ਗਿਆ ਜੀ, ਕਾਕਾ ਸਾਡਾ ਬਿਮਾਰ ਹੋ ਗਿਆ। ਚੱਲੀਏ ਭਾਈ ਸਾਹਿਬ? ਚਲੋ ਚੱਲੀਏ। ਕਾਕਾ ਅਸੀਂ ਨਾਲ ਲੈ ਚੱਲੇ ਜੀ, ਕਾਕਾ ਬਿਮਾਰ ਆ ਪਰ ਅਸੀਂ ਲੈ ਚੱਲੇ ਨਾਲ। ਉਹ ਦੇਖੀਂ ਝੂਟੇ ਲੈਂਦਾ। ਤੇ ਇੱਥੇ ਸਾਰੇ ਜੀ ਅਸੀਂ ਚੱਲੇ ਆਪਣੇ ਘਰੇ ਵਾਪਸ ਮੁਸਤਾਪੁਰ। ਇੱਕ ਪ੍ਰਾਹੁਣਾ ਐਕਸਟਰਾ ਅਸੀਂ ਨਾਲ ਲਿਆ। ਸਵੇਰੇ ਅਸੀਂ ਚਾਰ ਜਾਣੇ ਸੀਗੇ, ਹੁਣ ਕਿੰਨੇ ਹੋ ਗਏ? ਦੋ, ਦੋ, ਚਾਰ, ਪੰਜ, ਛੇ, ਸੱਤ ਜਾਣੇ ਬੈਠੇ ਅਸੀਂ ਐਸਪ੍ਰੈਸੋ 'ਚ। ਐਸਪ੍ਰੈਸੋ ਇਨੋਵਾ ਬਣਾਈ। ਮਨੀ ਦੇਖੀਂ, ਇਹ ਅਸੀਂ ਨਾ ਕਾਕੇ ਦੀ ਮੰਮੀ ਵੀ ਨਾਲ ਹੀ ਲੈ ਲਈ, ਭਾਬੀ, ਕਾਕਾ ਵੀ ਨਾਲ ਹੀ ਲੈ ਲਿਆ ਸੀ। ਸੁੱਤਾ ਪਿਆ, ਠੀਕ ਨਹੀਂਗਾ। ਚਲੋ ਜੀ, ਹੁਣ ਜਾਂਦੇ ਆ ਜੀ ਆਪਾਂ ਘਰੇ। ਆਹ ਸਾਡਾ ਉਹ ਦੇਖੀ। ਆਹ ਸਾਡਾ driver and calendar, chauffeur ਤੇ ਕੈਲੰਡਰ।